ਅਹ ਪ੍ਰਿਤਪਾਲ, ਪਿਛਲੇ ਜਦੋਂ ਕਿਸਾਨ ਮੋਰਚਾ ਸੀ ਨਾ, ਤੇ ਤੈਨੂੰ ਪਤਾ ਹੀ ਮੇਰੇ ਗੋਡਿਆਂ ਦੀ ਸਮੱਸਿਆ ਸੀ, ਮੈਂ ਤੁਰਨ ਤੋਂ ਥੋੜਾ ਔਖਾ ਸੀ।
ਹਾਂਜੀ। ਹਾਂਜੀ। ਜੀ।
ਤੇ ਜੀ ਤਾਂ ਕਰਦਾ ਸੀ ਵੀ ਜਾਈਏ ਉੱਥੇ ਬਾਰਡਰ ਤੇ, ਪਰ ਸਰੀਰ ਨਹੀਂ ਸੀ ਮੰਨਦਾ ਕਿਉਂਕਿ ਡੇਢ ਕਿਲੋਮੀਟਰ ਤੁਰਨਾ ਪੈਣਾ ਸੀ ਪੈਦਲ।
ਹਾਂਜੀ। ਜੀ।
ਮੈਂ ਫਿਰ ਸੋਚਿਆ ਮੈਂ ਕੀ ਕਰ ਸਕਦਾ। ਮੈਨੂੰ ਗੁਰਦਾਸਪੁਰ ਜੀ ਦਾ ਫੋਨ ਆਇਆ ਅਮਰਜੀਤ ਹੋਰਾਂ ਦਾ ਕਿ ਮੈਂ ਜਾਣਾ ਚਾਹੁੰਦਾ।
ਜੀ।
ਮੈਂ ਕਿਹਾ ਤੁਹਾਡੀ ਉਮਰ ਨੱਬੇ ਤੋਂ ਉੱਤੇ ਹੈ ਤੇ ਤੁਸੀਂ ਪੰਗਾ ਨਾ ਲਓ ਤੇ ਤੁਸੀਂ ਤੁਹਾਡੇ ਕੋਲ ਤੁਰਿਆ ਨਹੀਂ ਜਾਣਾ।
ਜੀ।
ਕਹਿੰਦੇ ਫਿਰ ਮੈਂ ਕੀ ਕਰ ਸਕਦਾ? ਮੈਂ ਕਿਹਾ ਕੋਈ ਕਹਿੰਦਾ ਗੀਤ ਗਾ ਕੇ ਭੇਜ ਦਿਓ, ਕੋਈ ਕਿਸੇ ਦੀ ਟਰਾਲੀ ਤੇਲ ਪਵਾ ਦਿਓ।
ਹਮ। ਜੀ।
ਤੇ ਮੈਂ ਕਿਹਾ ਮੈਂ ਤੇ ਇਹਨਾਂ ਨੂੰ ਦੱਸ ਦਿੱਤਾ ਤੇ ਮੈਂ ਕੀ ਕੀਤਾ?
ਹਾਂਜੀ।
ਮੈਂ ਕਿਹਾ ਮੈਂ ਕਰਦਾ ਜਿਹੜੀ ਕਵਿਤਾਵਾਂ ਆ ਰਹੀਆਂ ਨੇ ਵੱਖ-ਵੱਖ ਸੋਸ਼ਲ ਮੀਡੀਆ ਤੇ, ਮੈਗਜ਼ੀਨਾਂ 'ਚ ਜਾਂ ਅਖਬਾਰਾਂ 'ਚ, ਉਹ ਸੰਭਾਲ ਲੈਣਾ।
ਵਾਹ ਜੀ, Very good.
ਉਹ ਫਿਰ ਉਹ ਜਦੋਂ ਮੈਂ ਸੰਭਾਲ ਕੇ ਕਿਤਾਬ ਸੰਪਾਦਿਤ ਕੀਤੀ ਧਰਤ ਵੰਗਾਰੇ ਤਖ਼ਤ ਨੂੰ, ਪਹਿਲਾਂ ਇਹਨੂੰ ਪਾਇਆ Punjabi Kavita ਡਾਟ ਕਾਮ ਤੋਂ, ਉੱਥੇ ਤੇ ਬਹੁਤ ਵੱਡਾ ਵਾਲੀਅਮ ਹੈ।
ਹਾਂਜੀ। ਹਾਂਜੀ।
ਤੇ ਇਹ ਵੀ ਲਗਭਗ ਦੋ ਸੌ ਤੋਂ ਉੱਤੇ ਕਵਿਤਾਵਾਂ ਨੇ, ਇੱਕ ਸੌ ਤੇ ਚੁਰਾਨਵੇਂ ਪਚਾਨਵੇਂ ਦੇ ਪੋਇਟ ਨੇ।
ਹਾਂਜੀ। ਜੀ।
ਤੇ ਜਦੋਂ ਨਾ ਫਾਈਨਲ ਪ੍ਰਿੰਟ ਆਰਡਰ ਦੇ ਰਿਹਾ ਸੀ ਮੈਂ, ਤੇ ਦੋ ਸਫੇ ਉਹ ਕਹਿੰਦੇ ਜੀ ਕੋਰੇ ਨੇ ਅਖੀਰ ਤੇ।
ਹਮ।
ਮੈਂ ਕਿਹਾ ਵੀ ਇੱਕ ਤਾਂ ਪ੍ਰੋਫੈਸਰ ਮੋਹਨ ਸਿੰਘ ਜੱਟੀਆਂ ਦਾ ਗੀਤ ਪਾ ਦਿੰਦੇ ਆ ਤੇ ਇੱਕ ਤੇਰੇ ਪਾਪਾ ਦੀ ਸੰਤ ਰਾਮ ਉਦਾਸੀ ਹੋਰਾਂ ਦੀ ਇੱਕ ਨਜ਼ਮ, ਜਿਹੜਾ ਗੀਤ ਹੈ ਬੜਾ ਪਿਆਰਾ, ਤੇ ਉਹ ਮੈਂ ਕਿਹਾ ਪਾ ਦਿੰਦੇ ਆ।
ਜੀ। ਵਾਹ। ਵਾਹ, ਹਾਂਜੀ ਹਾਂਜੀ। ਜੀ।
ਸੋ ਮੈਂ ਇਹ ਕਿਤਾਬ ਤੁਹਾਡੇ ਹੱਥ ਬੇਕਰਸਫੀਲਡ ਜਿਹੜੇ ਮਿੱਤਰ ਪਿਆਰੇ ਰਹਿੰਦੇ ਨੇ, ਅਜੀਤ ਭੱਠਲ ਜਾਂ ਹੋਰ ਦੋਸਤ ਜਿਹੜੇ ਨੇ, ਉਹਨਾਂ ਵਾਸਤੇ ਇੱਕ ਤਾਂ ਲੈ ਜਾਈ, ਇਹ ਵੀ ਭਾਜੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਮੈਂ ਚਾਹਾਂਗਾ ਵੀ ਇਹ ਗੀਤ ਗਾ ਕੇ ਸਾਨੂੰ ਸੁਣਾ ਦੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਤੂੰ ਸੰਤ ਰਾਮ ਉਦਾਸੀ ਦੀ ਅਸਲੀ ਧੀ ਹੈ।
ਜੀ, ਵੈਰੀ ਗੁੱਡ ਜੀ, ਵੈਰੀ ਗੁੱਡ, ਵੈਰੀ ਗੁੱਡ। ਹਾਂਜੀ। ਹਾਂਜੀ। ਕਿਸਾਨ ਮੋਰਚੇ ਦੇ ਵਿੱਚ ਅੰਕਲ ਜਿਹੜੇ ਮਸਲੇ ਅੱਜ ਕਿਸਾਨਾਂ ਨੇ ਉਠਾਏ ਆ, ਪਾਪਾ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਆਪਣੇ ਕਿਸਾਨਾਂ ਨੂੰ, ਆਪਣੇ ਮਜ਼ਦੂਰਾਂ ਨੂੰ, ਆਪਣੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕੀਤਾ ਸੀ ਕਿ ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ।
ਹੂੰ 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 ਹੂੰ
ਤੇ ਅੱਜ ਪੰਜਾਹ ਸਾਲ ਬਾਅਦ ਉਹਨਾਂ ਦੀ ਕੀਤੀ ਹੋਈ ਭਵਿੱਖਬਾਣੀ ਉਹ ਬਿਲਕੁਲ ਸੱਚ ਸਾਬਤ ਹੋਈ।
ਹੂੰ ਹੂੰ ਹੂੰ
ਮੈਂ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪਾਪਾ ਜੀ ਦਾ ਬਹੁਤ ਹੀ ਮਸ਼ਹੂਰ ਗੀਤ ਜੱਟ ਤੇ ਸੀਰੀ ਦਾ ਹਾਲ ਨਾਲ ਤੁਹਾਡੀ ਇਹ ਮੁਬਾਰਕ ਪੁਸਤਕ ਧਰਤ ਵੰਗਾਰੇ ਤਖਤ ਨੂੰ
ਹੂੰ ਹੂੰ ਹੂੰ
ਕੰਪਲੀਟ ਹੋਈ ਆ, ਸੰਪੂਰਨ ਹੋਈ ਆ, ਤੇ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਜੀ।
ਹਾਂ, ਐਸੇ ਹਫਤੇ ਆਈ ਹੈ। ਇਹ ਗਾ ਕੇ ਸੁਣਾ ਦੇ ਗੀਤ ਸਾਨੂੰ।
ਹਾਂਜੀ, ਠੀਕ ਹੈ ਜੀ। ਮੇਰੇ ਸਤਿਕਾਰਯੋਗ ਪਿਤਾ ਜੀ ਸ਼੍ਰੀ ਸੰਤ ਰਾਮ ਉਦਾਸੀ ਜੀ ਦੀ ਬਹੁਤ ਹੀ ਪਿਆਰੀ ਕਵਿਤਾ ਜੱਟ ਤੇ ਸੀਰੀ ਦਾ ਹਾਲ ਅੰਕਲ ਗੁਰਭਜਨ ਗਿੱਲ ਜੀ ਦੀ ਹਾਜ਼ਰੀ ਦੇ ਵਿੱਚ, ਆਂਟੀ ਜੀ ਦੀ ਹਾਜ਼ਰੀ ਦੇ ਵਿੱਚ ਪੇਸ਼ ਆ।
ਹੂੰ।
ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ ਲਿਆ ਤੰਗੜੀ, ਲਿਆ ਤੰਗੜੀ ਨਸੀਬਾਂ ਨੂੰ ਫਰੋਲੀਏ, ਲਿਆ ਤੰਗੜੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ ਲਿਆ ਤੰਗੜੀ।
ਹੂੰ ਵਾਹ। ਵਾਹ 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 ਵਾਹ।
ਸਾਡੇ ਬੋਲਾਂ ਵਿੱਚ ਤੇਰੇ ਗਲ ਚੀਥੜੇ ਨੀ, ਸਾਡੇ ਪਿੜ ਵਿੱਚ,
ਹੂੰ
ਸਾਡੇ ਪਿੜਾਂ ਵਿੱਚ ਤੇਰੇ ਗਲ ਚੀਥੜੇ ਨੀ, ਮੇਰੀ ਏ ਜਵਾਨ ਕਣਕੇ।
ਹੂੰ
ਕੱਲ ਸ਼ਾਹਾਂ ਦੇ ਗੋਦਾਮਾਂ ਵਿੱਚੋਂ ਨਿਕਲੇ ਤੂੰ ਸੋਨੇ ਦਾ ਪਟੋਲਾ ਬਣ ਕੇ, ਤੂੰ ਵੀ ਬਣ ਗਿਆ ਗਮਾਂ ਦਾ ਗੋਮੰਤਰੀ, ਤੂੰ ਵੀ ਬਣ ਗਿਆ ਗਮਾਂ ਦਾ ਗਮੰਤਰੀ ਵੇ, ਮੇਰੇ ਬੇਜ਼ੁਬਾਨ ਢੱਗਿਆ ਗਲ ਲੱਗ ਕੇ,
ਹੂੰ ਹੂੰ ਹੂੰ
ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ ਲਿਆ ਤੰਗੜੀ।
ਵਾਹ।
ਸਾਡਾ ਖੂਨ ਤੇਲ ਘੁੱਟੀ ਘੁੱਟੀ ਪੀ ਗਿਆ ਬਈ, ਸਾਡਾ ਖੂਨ ਤੇਲ, ਸਾਡਾ ਖੂਨ ਤੇਲ ਘੁੱਟੀ ਘੁੱਟੀ ਪੀ ਗਿਆ ਤੇ ਖਾਦ ਖਾ ਗਈ ਹੱਡ ਖਾਰ ਕੇ।
ਜੀਓ। ਹੂੰ
ਬੋਲੇ ਬੈਂਕ ਦੀ ਤਕਾਵੀ ਵਹੀ ਅੰਦਰੋਂ ਜੀ, ਬੋਲ ਨੂੰ ਖੰਗੂਰਾ ਮਾਰ ਕੇ।
ਹੂੰ
ਸਾਨੂੰ ਬਿਜਲੀ ਝੰਜੋੜਾ ਏਨਾ ਮਾਰਿਆ, ਸਾਨੂੰ ਬਿਜਲੀ ਝੰਜੋੜਾ ਏਨਾ ਮਾਰਿਆ ਕਿ ਸੱਧਰਾਂ ਨੂੰ ਲਾਂਬੂ ਲੱਗਿਆ ਲਿਆ ਤੰਗੜੀ, ਲਿਆ ਤੰਗੜੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ ਲਿਆ ਤੰਗੜੀ।
ਹੂੰ ਹੂੰ ਵਾਹ ਵਾਹ। ਹੂੰ
ਧੀਏ ਕਿਹੜੇ ਨੀ ਭੜੋਲੇ ਵਿੱਚ ਡੱਕ ਲਾਂ, ਧੀਏ ਕਿਹੜੇ ਨੀ, ਧੀਏ ਕਿਹੜੇ ਨੀ ਭੜੋਲੇ ਵਿੱਚ ਡੱਕ ਲਾਂ ਮੈਂ ਤੇਰੀਆਂ ਜਵਾਨ ਸੱਧਰਾਂ।
ਹੂੰ ਹੂੰ
ਵੱਢ ਖਾਣੀਆਂ ਸੱਸਾਂ ਦਾ ਰੂਪ ਧਾਰਿਆ ਹੈ ਸਾਡੀਆਂ ਸਮਾਜੀ ਕਦਰਾਂ।
ਹੂੰ।
ਧੀਏ ਕਿਹੜੇ ਮੈਂ ਨਜ਼ਮੀਆਂ ਨੂੰ ਪੁੱਛ ਲਾਂ, ਧੀਏ ਕਿਹੜੇ ਮੈਂ ਨਜ਼ਮੀਆਂ ਨੂੰ ਪੁੱਛ ਲਾਂ, ਕਿਉਂ ਚੰਨ ਨੂੰ ਸਰਾਪ ਲੱਗਿਆ।
ਹੂੰ।
ਲਿਆ ਤੰਗੜੀ, ਲਿਆ ਤੰਗੜੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ।
ਹੂੰ।
ਲਿਆ ਤੰਗੜੀ।
ਹੂੰ।
ਸੁੱਕੇ ਜਾਣ ਨਾ ਬੋਲਾਂ ਦਾ ਮਾਰ ਮਗਰਾ, ਬਈ ਸੁੱਕੇ ਜਾਣ ਨਾ,
ਕਿਆ ਬਾਤ ਹੈ, ਕਿਆ ਬਾਤ।
ਸੁੱਕੇ ਜਾਣ ਨਾ ਬੋਲਾਂ ਦਾ ਮਾਰ ਮਗਰਾ, ਜੋ ਮਾਰਦੇ ਨੇ ਜਾਂਦੇ ਚਾਂਗਰਾਂ।
ਹੂੰ। ਹੂੰ।
ਅੱਜ ਝੱਖੜਾਂ ਨੇ ਤੂੜੀ ਨੂੰ ਬਖੇਰਿਆ ਹੈ, ਖੇਤਾਂ 'ਚ ਬਰੂਦ ਵਾਂਗਰਾਂ।
ਹੂੰ।
ਬਈ ਹੁਣ ਕਾਮਿਆਂ ਦੇ ਹੱਥਾਂ ਨੇ ਹੀ ਚੋਵਣਾ, ਹੁਣ ਕਾਮਿਆਂ ਦੇ ਹੱਥਾਂ ਨੇ ਹੀ ਚੋਵਣਾ, ਜੋ ਮਿਹਨਤਾਂ ਨੂੰ ਆਖੋ ਲੱਗਿਆ ਗਲ ਲੱਗ ਕੇ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ।
ਹੂੰ। ਕਿਆ ਬਾਤ।
ਲਿਆ ਤੰਗੜੀ, ਲਿਆ ਤੰਗੜੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ।
ਹੂੰ।
ਲਿਆ ਤੰਗੜੀ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਅਸੀਂ ਯਾਦ ਕਰਾਤੇ ਪੁੱਤਰ। ਜਿਉਂਦੀ ਰਹੋ, ਵਸਦੀ ਰਹੋ, ਪ੍ਰਮਾਤਮਾ ਤੁਹਾਨੂੰ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਧੰਨਵਾਦ।